ਅੱਗੇ ਕੀਤੀ ਹੈ। ਇਹ ਜਗੀਰ ਕੌਰ ਮੁੱਛਾਂ ਕੱਟੀ ਜਨਾਨੀ, ਜਿਹਨੇ ਪੰਥ ਦਾ ਬੇੜਾ ਡੁੱਬਿਆ, ਜਿਹਨੇ ਕੁੜੀ ਮਾਰੀ ਕੁੜੀ ਮਾਰ।
ਹੂੰ
ਇਹ ਅੱਗੇ ਵੀ ਮੈਨੂੰ ਕਿਸੇ ਨੇ ਪੁੱਛਿਆ ਸੀ ਜਦੋਂ ਇਹ ਕਹਿੰਦੇ ਵੀ ਛੱਡ ਕੇ ਛੱਡ ਕੇ ਨਹੀਂ ਸੀ, ਡਰਾਮਾ ਸੀ ਸਾਰਾ। ਹੁਣ ਇਲੈਕਸ਼ਨ ਆ ਗਿਆ, ਡਰਾਮਾ ਕੀਤਾ ਸੀ, ਡਰਾਮਾ ਉਹ ਵਾਪਸ ਕਰ ਰਹੇ ਆ। ਇਹ ਜੀ ਗੁਰੂ ਸਾਹਿਬ ਮਹਾਰਾਜ ਜੀ ਨੂੰ ਤੇ ਇਹਨਾਂ ਨੇ ਆਪ ਵੇਚ ਦਿੱਤਾ ਗੁਰੂ ਸਾਹਿਬ ਨੂੰ, ਗੁਰੂ ਸਾਹਿਬ ਨੂੰ ਰੂੜੀਆਂ 'ਚ ਨਪਾ ਦਿੱਤਾ।
ਜੀ।
ਗੁਰੂ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹਨਾਂ ਨੇ ਗੋਲੀਆਂ ਮਰਵਾ ਕੇ ਗੁਰੂ ਸਾਹਿਬ ਜੀ ਦਾ ਅੰਗ ਅੰਗ ਗਲੀਆਂ 'ਚ ਖਿਲਾਰ ਦਿੱਤਾ।
ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਅੱਜ ਹੈ ਜੀ ਤੁਹਾਡਾ ਵੀ ਜੀ ਆਇਆਂ ਨੂੰ ਜੀ, ਤੁਸੀਂ ਫੋਨ ਲਾਇਆ, ਧੰਨਵਾਦ।
ਹਾਂ ਖਾਲਸਾ ਜੀ, ਤੁਹਾਡਾ ਤੁਸੀਂ ਆਪਣਾ ਨਾਮ ਤੇ ਜਥੇਬੰਦੀ ਦੱਸ ਦਿਓ ਜੀ।
ਏਕਨੂਰ ਖਾਲਸਾ ਜਥੇਬੰਦੀ ਤੋਂ ਗੁਰਚਰਨ ਸਿੰਘ ਜਥੇਦਾਰ, ਪਿੰਡ ਗੱਟੀ ਗੈਬ ਸਿੰਘ
ਜੀ।
ਹੂੰ।
ਖਾਲਸਾ ਜੀ, ਪਹਿਲਾ ਸਵਾਲ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਪੰਥਕ ਹੋਕਾ ਦੇਣ ਵਾਲੀ ਪਾਰਟੀ ਹੈ ਜਾਂ ਬਾਦਲ ਬਾਦਲਾਂ ਦੀ ਆਪਣੀ ਪਰਿਵਾਰਕ ਪਾਰਟੀ ਬਣ ਕੇ ਰਹਿ ਚੁੱਕੀ ਹੈ? ਹਾਂਜੀ, ਕੀ ਕਹੋਗੇ?
ਇਹ ਤਾਂ ਹੁਣ ਭੁਲੇਖਾ ਹੀ ਕੋਈ ਨੀ ਗਾ, ਪਤਾ ਹੀ ਲੱਗ ਚੁੱਕਿਆ।
ਜੀ
ਇਹ ਤਾਂ ਬਾਦਲ ਬਚਾਊ ਤੇ ਗੁਰੂ ਦੀ ਗੋਲਕ ਲੁਟੇਰੇ ਲੁੱਟਣ ਵਾਲੇ, ਇਹ ਤਾਂ ਲੁੱਟੂ ਨੇ, ਲੁਟੇਰੇ ਨੇ, ਪੰਥਕ ਹੈ ਨਹੀਂ, ਪੰਥ ਦਾ ਬੇੜਾ ਗਰਕ ਕਰਨ ਵਾਲੇ ਬਾਦਲ ਪਰਿਵਾਰ ਆ।
ਜੀ। ਤੁਹਾਡੀ ਆਵਾਜ਼ ਘੱਟ ਆ ਰਹੀ ਜੀ।
ਬਾਜ
ਚਲੋ ਠੀਕ ਹੈ, ਠੀਕ ਹੈ।
ਹਾਂ
ਖਾਲਸਾ ਜੀ, ਚਾਰ ਪੰਜ ਸਵਾਲ ਹੈਗੇ ਨੇ, ਦੋ ਦੋ ਮਿੰਟ ਦਾ ਜਵਾਬ ਦੇਈ ਜਾਇਆ ਜੀ।
ਠੀਕ ਹੈ ਜੀ।
ਹਾਂਜੀ, ਅਗਲਾ ਸਵਾਲ ਹੈਗਾ ਜੀ, ਸੁਖਦੇਵ ਸਿੰਘ ਢੀਂਡਸਾ ਨੇ ਕੁਝ ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ 'ਚ ਵਾਪਸੀ ਕੀਤੀ ਸੀਗੀ, ਲੇਕਿਨ ਇੱਕ ਗੱਲ ਇੱਥੇ ਕਹਿਣ ਵਾਲੀ ਬਣਦੀ ਕਿ ਜਦੋਂ ਪਾਰਟੀ ਛੱਡੀ ਸੀਗੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਇਹ ਗੱਲ ਕਹੀ ਸੀ ਕਿ Sukhbir badal ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇਵੇਗਾ ਤਾਂ ਮੈਂ ਫਿਰ ਵਾਪਸੀ ਕਰੂੰਗਾ, ਕੀ ਕਹਿੰਦੇ ਹੋ?
ਹੂੰ ਅੱਛਾ ਹੂੰ ਹੂੰ ਇਹ ਜੀ ਗੁਰੂ ਸਾਹਿਬ ਮਹਾਰਾਜ ਜੀ ਨੂੰ ਤੇ ਇਹਨਾਂ ਨੇ ਆਪ ਵੇਚ ਦਿੱਤਾ ਗੁਰੂ ਸਾਹਿਬ ਨੂੰ, ਗੁਰੂ ਸਾਹਿਬ ਨੂੰ ਰੂੜੀਆਂ 'ਚ ਨਪਾ ਦਿੱਤਾ।
ਜੀ।
ਗੁਰੂ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹਨਾਂ ਨੇ ਗੋਲੀਆਂ ਮਰਵਾ ਕੇ ਗੁਰੂ ਸਾਹਿਬ ਜੀ ਦਾ ਅੰਗ ਅੰਗ ਗਲੀਆਂ 'ਚ ਖਿਲਾਰ ਦਿੱਤਾ।
ਜੀ।
ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਨੂੰ ਇਹਨਾਂ ਨੇ ਸਹੁੰਆਂ ਖਾ ਕੇ ਮਤਾ ਅਨੰਦਪੁਰ ਦਾ ਅਕਾਲ ਤਖਤ ਸਾਹਿਬ ਢਾਹ ਦਿੱਤਾ।
ਜੀ।
ਅਨੇਕਾਂ ਇਕਾਨਵੇਂ ਬਾਨਵੇਂ ਵਿੱਚ ਸਿੱਖ ਮਰਵਾ ਦਿੱਤੇ। ਹੁਣ ਤਾਂ ਚਗਲ ਨੇ ਬੰਦੇ ਜਿਹੜੇ ਖੱਚ ਜਿਹੜੇ ਇਹਨਾਂ ਦੇ ਨਾਲ ਤੁਰੇ ਫਿਰਦੇ ਨੇ, ਮੂੰਹ ਚੁੱਕ ਕੇ ਦਾੜੀਆਂ ਕੱਢ ਕੇ।
ਜੀ।
ਤੇ ਇਹ ਜਿਹੜੀਆਂ ਤੁਸੀਂ ਸਹੁੰਆਂ ਦੀ ਗੱਲ ਕਰਦੇ, ਇਹ ਸਹੁੰਆਂ ਸਹੁੰਆਂ ਇਹਨਾਂ ਨੂੰ ਤਾਂ ਗੁਰੂ ਦਾ ਭੈ ਹੀ ਨਹੀਂ ਗਾ, ਗੁਰੂ ਦੀ ਗੋਲਕ ਲੁੱਟ ਕੇ ਖਾ ਗਏ ਗੁਰੂ ਦੇ ਨਾਂ ਤੇ।
ਹੂੰ।
ਇਹਨਾਂ ਦਾ ਕੀ, ਇਹਨਾਂ ਦਾ ਇਹਨਾਂ ਦਾ ਤਾਂ ਕੋਈ ਆਧਾਰ ਹੀ ਹੈ ਨਹੀਂ। ਇਹ ਤਾਂ ਬੰਦੇ ਥੋੜਾ ਹੈਗੇ ਨੇ, ਇਹ ਤਾਂ ਗਧੇ ਨੇ। ਗਧਾ ਵੀ ਕਹਿਣਾ ਯਾਰ ਉਹ ਵੀ ਚੰਗਾ, ਉਹ ਆਪਦੇ ਮਾਲਕ ਦੇ ਕੰਮ ਆਉਂਦਾ, ਰੇਹੜੀ ਤੇ ਢੁੱਕਦਾ, ਜੁੱਕਦਾ, ਇੱਟਾਂ ਢੋਂਦਾ, ਸਾਰਾ ਕੁਝ ਕੰਮ ਕਰਦਾ।
ਜੀ।
ਇਹ ਤਾਂ ਉਦੋਂ ਵੀ ਗਏ ਗੁਜਰੇ ਬੰਦੇ ਨੇ।
ਜੀ ਜੀ।
ਇਹ ਢੀਂਡਸੇ ਢੂੰਡਸੇ ਹਰੀ ਕਾਹਦੇ ਸੁੱਚੇ ਲੰਗਾਹ ਦੀਆਂ ਜੂਠਾਂ ਦੀਆਂ ਕਰਤੂਤਾਂ ਸੁਣੀਆਂ ਸੀ ਪਿੱਛੇ, ਕਹਿੰਦਾ ਵੀ ਅਕਾਲ ਤਖਤ ਸਾਹਿਬ ਨੇ ਮਾਫ਼ ਕਰਤਾ।
ਹੂੰ
ਉਹ ਅਕਾਲ ਤਖਤ ਸਾਹਿਬ ਮਾਫ਼ ਨਹੀਂ ਕੀਤਾ, ਇੱਕ ਤੀੜਾ ਨੇ ਮਾਫ਼ ਕੀਤਾ।
ਹੂੰ ਹੂੰ
ਉਹਦੇ ਕਿੰਨੀਆਂ ਭੈੜੀਆਂ ਹਰਕਤਾਂ ਸੀ, ਕੀ ਕੁਛ ਸੀ ਸਾਹਮਣੇ ਆਇਆ।
ਬਿਲਕੁਲ ਜੀ।
ਤੇ ਇਹ ਤਾਂ ਬਸ ਇੱਕੋ ਗੱਲ ਹੀ ਆਪਾਂ ਕਹਾਂਗੇ, ਜਿਹੜੇ ਤੁਰੇ ਫਿਰਦੇ ਮੈਂ ਕਹਿੰਦਾ ਵੀ ਉਹ ਕੌਮ ਦੇ ਦੁਸ਼ਮਣ ਤੇ ਮਾਂ ਚਗਲ ਨੇ ਜਿਹੜੇ ਇਹਨਾਂ ਦੀ ਪੂਛ ਫੜ ਕੇ ਮਗਰ ਤੁਰੇ ਫਿਰਦੇ ਆ ਬਸ।
ਖਾਲਸਾ ਜੀ, ਇਹਦੇ ਵਿੱਚ ਇੱਥੇ ਇੱਕ ਮੈਂ ਗੱਲ ਕਹਿਣਾ ਚਾਹੁੰਦਾ ਵੀ ਸੁਖਦੇਵ ਸੁਖਦੇਵ ਸਿੰਘ ਢੀਂਡਸਾ ਨੇ ਇਹ ਗੱਲ ਕਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਅਸੀਂ ਆਪ ਖੁਦ ਖੜਾ ਕੀਤਾ ਹੈਗਾ।
ਹੂੰ ਕਿਹਨੂੰ
ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਅਸੀਂ ਆਪ ਹੀ ਖੜਾ ਕੀਤਾ ਸੀਗਾ।
ਇਹ ਢੀਂਡਸਾ ਕਹਿੰਦਾ?
ਢੀਂਡਸਾ ਨੇ ਗੱਲ ਇਹ ਕਹੀ ਸੀਗੀ ਜਦੋਂ ਉਹਨੇ ਐਂਟਰੀ ਕੀਤੀ ਹੈ, ਦੁਬਾਰਾ ਵਾਪਸੀ ਕੀਤੀ ਹੈ।
ਉਹ ਇਹਨਾਂ ਦਾ ਯਾਰ, ਇਹਨਾਂ ਦਾ ਜ਼ਬਾਨ ਥੋੜਾ ਹੈਗੀ। ਇਹ ਤਾਂ ਮੈਂ ਨਾ ਵੀ ਅਜੇ ਕੁੱਤਾ ਭੌਂਕ ਕੇ ਵੀ ਕਹਿੰਦਾ ਵੀ ਮੈਂ ਜਿਹੜੇ ਭੌਂਕਿਆ ਤਾਂ ਠੀਕ ਹੈ, ਇਹਨਾਂ ਦਾ ਤਾਂ ਪਤਾ ਹੀ ਕੋਈ ਨਹੀਂ ਕਿ ਜਾਣਾ ਕਿੱਧਰ ਤੇ ਆਉਣਾ ਕਿੱਥੇ ਆ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ।
ਹੂੰ ਹੂੰ ਹੂੰ
ਇਹਨਾਂ ਦਾ ਕੋਈ ਧਰਮ ਮਜ਼ਹਬ ਥੋੜਾ ਹੈਗਾ, ਇਹਨਾਂ ਦਾ ਤਾਂ ਸੱਤਿਆਨਾਸ਼ ਹੈ।
ਜੀ।
ਇਹਨਾਂ ਦਾ ਇਹਨਾਂ ਦਾ ਤਾਂ ਬੇੜਾ ਹੀ ਗਰਕ ਏ, ਇਹਨਾਂ ਨੇ ਤਾਂ ਸਭ ਸੱਤਿਆਨਾਸ਼ ਕਰ ਦਿੱਤਾ। ਇਹ ਇਹਨਾਂ ਦੀ ਕੋਈ ਜਾਤ ਪਾਤ ਹੈ ਨਹੀਂ, ਇਹ ਭਰੂਪੀਏ ਬੰਦੇ ਨੇ।
ਹੂੰ
ਆਹ ਕਦੇ ਛੱਡ ਕੇ ਤੇ ਕਦੇ ਵੜ ਕੇ, ਇਹਦਾ ਆਪਦਾ ਘਰ ਬਚਾਇਆ ਇਹਨਾਂ ਨੇ, ਘਰ ਆਪਦਾ ਭਰਿਆ ਤੇ ਪੰਜਾਬ ਦਾ ਸੱਤਿਆਨਾਸ਼ ਕੀਤਾ।
ਜੀ ਜੀ।
ਹਾਂ
ਖਾਲਸਾ ਜੀ, ਅਗਲਾ ਸਵਾਲ ਹੈਗਾ ਕਿ ਅੱਜ ਬੀਬੀ ਜਗੀਰ ਕੌਰ ਨੇ ਭਰੇ ਇਕੱਠ ਦੇ ਵਿੱਚ
ਹਾਂ ਹੂੰ
ਸ਼੍ਰੋਮਣੀ ਅਕਾਲੀ ਦਲ 'ਚ ਵਾਪਸੀ ਕੀਤੀ ਹੈ। ਪਹਿਲਾਂ ਇਸ ਨੇ ਪਹਿਲਾਂ ਇਸ ਨੇ ਸ਼ਰੇਆਮ ਮੀਡੀਆ ਤੇ ਕਿਹਾ ਸੀ ਕਿ ਜਥੇਦਾਰ ਤੇ ਪ੍ਰਧਾਨ
ਆ ਬਾਦਲ ਹਾਂਜੀ ਹੂੰ
Sukhbir badal ਦੀ ਜੇਬ ਚੋਂ ਨਿਕਲਦੇ ਨੇ,
ਹੂੰ
ਤੇ ਅੱਜ ਤੁਸੀਂ ਕਿਵੇਂ ਦੇਖਦੇ ਹੋ?
ਉਹ ਗੱਲ ਜਿਹੜੀ ਅੱਗੇ ਕੀਤੀ ਹੈ, ਇਹ ਜਗੀਰ ਕੌਰ ਮੁੱਛਾਂ ਕੱਟੀ ਜਨਾਨੀ ਜਿਹਨੇ ਪੰਥ ਦਾ ਬੇੜਾ ਡੁੱਬਿਆ, ਜਿਹਨੇ ਕੁੜੀ ਮਾਰੀ, ਕੁੜੀ ਮਾਰ।
ਹੂੰ
ਇਹ ਅੱਗੇ ਵੀ ਮੈਨੂੰ ਕਿਸੇ ਨੇ ਪੁੱਛਿਆ ਸੀ ਜਦੋਂ ਇਹ ਕਹਿੰਦੇ ਵੀ ਛੱਡ ਕੇ ਛੱਡ ਕੇ ਨਹੀਂ ਸੀ, ਡਰਾਮਾ ਸੀ ਸਾਰਾ। ਹੁਣ ਇਲੈਕਸ਼ਨ ਆ ਗਿਆ, ਡਰਾਮਾ ਕੀਤਾ ਸੀ, ਡਰਾਮਾ ਉਹ ਵਾਪਸ ਕਰ ਰਹੇ ਆ। ਇੱਕ ਡਰਾਮਾ ਹੋਰ ਵੀ ਚੱਲ ਰਿਹਾ
ਹੂੰ
ਬੜਾ ਵੱਡਾ, ਉਹ ਮੈਂ ਨਾਂ ਨਹੀਂ ਲੈਣਾ, ਚੱਲ ਡਰਾਮਾ ਰਿਹਾ।
ਜੀ। ਉਹ
ਜਿਹੜਾ ਇਹਨਾਂ ਨੇ ਜਿਹੜਾ ਇਹਨਾਂ ਨੇ ਕਹਿ ਦਿੱਤਾ ਸੀ ਵੀ ਆ ਜਿਹੜਾ ਤੁਰਿਆ ਫਿਰਦਾ ਬੰਦਾ ਇਹਨੂੰ ਚੱਕ ਕੇ ਬੰਦ ਕਰੋ, ਨਹੀਂ ਬੰਦ ਕਰਦੇ ਸਾਨੂੰ ਰਾਜ ਦਿਓ ਭਗਵੰਤ ਮਾਨ। ਹੁਣ ਡਰਾਮਾ ਕਰਦੇ ਨੇ ਉਹਦੇ ਰਾਹੀਂ ਵੀ ਵੋਟਾਂ ਦਾ। ਇਹ ਡਰਾਮੇ ਵਾਸਤੇ ਹੀ ਨੇ ਅਕਾਲ ਤਖਤ ਸਾਹਿਬ ਢਵਾਇਆ, ਸੰਤੀਆਂ ਨੇ ਜਰਨੈਲ ਸਿੰਘ ਨੂੰ ਸ਼ਹੀਦ ਕਰਾਇਆ, ਸੁਰਿੰਦਰ ਸਿੰਘ ਸੋਢੀ ਨੂੰ ਸ਼ਹੀਦ ਕਰਾਇਆ, ਕਰਾ ਕੇ ਬਾਦਲ ਨੇ ਕੁਰਸੀ ਹਾਸਲ ਕੀਤੀ। ਇਹ ਡਰਾਮੇ ਕਰਕੇ ਆਪਣੀ ਕੁਰਸੀ ਹੈ, ਬਾਕੀ ਪੰਜਾਬ ਦਾ ਕੋਈ ਵੀ ਇੱਕ ਰੁਪਈਏ ਦਾ ਫਾਇਦਾ ਕਰਨ ਵਾਲੇ ਨਹੀਂ ਗੇ, ਭਾਵੇਂ ਜਗੀਰ ਕੌਰ ਦੇ ਭਾਵੇਂ ਕੋਈ।
ਜੀ। ਅਗਲਾ ਸਵਾਲ ਹੈਗਾ ਜੀ, ਕੀ ਅੱਜ ਬੇਅਦਬੀਆਂ ਤੇ ਸ਼ਹੀਦ ਸਿੰਘਾਂ ਦਾ ਇਨਸਾਫ ਸਿੱਖ ਕੌਮ ਨੂੰ ਮਿਲ ਚੁੱਕਿਆ ਹੈ?
ਬਸ ਇਹੋ ਹੀ ਗੱਲ ਹੈ ਨਾ। ਹੁਣ ਉਹੀ ਜਿਹੜੇ ਹੁਣ ਅੰਮ੍ਰਿਤਪਾਲ ਦੀ ਗੱਲ ਕਰਦਾ, ਸਟੇਜ ਲੱਗੀ, ਮਾਂ ਬੈਠੀ ਉੱਥੇ ਹੁੰਦੀ ਭੁੱਖ ਰੱਖ ਕੇ, ਭੁੱਖ ਹੜਤਾਲ ਤੇ ਬੈਠੀ, ਉੱਥੇ ਜਾ ਕੇ ਇਹ ਬੋਲਿਆ ਬਲਟੋਇਆ
ਹੂੰ ਜੀ।
ਤੇ ਇਹ ਅੰਮ੍ਰਿਤਪਾਲ ਕਹਿੰਦਾ ਵੀ ਸਿੱਖੀ ਦੇ ਹੱਕ ਲੈਣੇ ਸੀ, ਉਦੋਂ ਪ੍ਰਚਾਰ ਕਰਦਾ ਸੀ ਤੇ ਭੁੱਖ ਹੜਤਾਲਾਂ ਰੱਖਣੀਆਂ ਬੜੀਆਂ ਗਲਤ ਨੇ।
ਜੀ
ਤੇ ਕੀ ਜਦੋਂ ਉੱਥੇ ਜਾ ਕੇ ਬੋਲਿਆ ਹੈ, ਹੁਣ ਕੱਲ੍ਹ ਕਿ ਪਰਸੋਂ ਦੀ ਤਰੀਕ ਰੱਖੀ, ਉੱਥੇ ਫਿਰ ਸਾਰਾ ਕੁੱਤ ਲਾਣਾ ਆਉਣਾ ਹੈ।
ਜੀ।
ਕੀ ਹੁਣ ਗੁਰੂ ਸਾਹਿਬ ਮਹਾਰਾਜ ਜੀ ਦੇ ਨਾਲੋਂ ਅੰਮ੍ਰਿਤਪਾਲ ਛਡਾਉਣਾ ਵੱਡਾ ਹੋ ਗਿਆ?
ਹੂੰ
ਤੇ ਗੁਰੂ ਸਾਹਿਬ ਦੀਆਂ ਜਿਹੜੀਆਂ ਬੇਅਦਬੀਆਂ ਇਹਨਾਂ ਨੇ ਕੀਤੀਆਂ ਤੇ ਸਿੱਖ ਕੌਮ ਨੇ ਇਹਨਾਂ ਦਾ ਬਾਈਕਾਟ ਕਰਨਾ ਸੀ। ਤੇ ਹੁਣ ਇਹ ਪੱਤੇ ਸਾਰੀ ਖੇਡ ਜਿਹੜੀ ਹੈ ਇਹ ਸਿਰਫ ਆਪਦੀ ਕੁਰਸੀ ਵਾਸਤੇ ਲੋਕਾਂ ਨੂੰ ਮੂਰਖ ਬਣਾ ਕੇ ਮਗਰ ਲਾ ਕੇ ਤੇ ਨਾਲ ਕਿਸਾਨੀ ਦਾ ਮੁੱਦਾ ਜਿਹੜਾ ਸੀ ਉਹਨੂੰ ਫੇਲ ਕਰਨ ਵਾਸਤੇ ਇਹਨਾਂ ਨੇ ਯਤਨ ਕੀਤੇ ਆ। ਇਹ ਉਹੋ ਹੀ ਨੇ ਜਿਹੜੇ ਹਰਸਿਮਰਤ ਕੌਰ ਕਹਿੰਦੀ ਸੀ ਇਹ ਕਿਸਾਨ ਨਹੀਂ ਅੱਤਵਾਦੀ ਨੇ, ਇਹਨਾਂ ਨੂੰ ਗੋਲੀਆਂ ਮਾਰੋ, ਉੱਥੇ ਜਾ ਕੇ ਦਿੱਲੀ ਲੋਕ ਸਭਾ 'ਚ ਬੋਲਦੀ ਰਹੀ। ਤੇ ਹੁਣ ਕਹਿੰਦੇ ਨੇ ਵੀ ਕਿਸਾਨਾਂ ਦੇ ਮੁੱਦੇ ਅਸੀਂ ਪੂਰੇ ਕਰਾਂਗੇ। ਇਹ ਪਹਿਲੋਂ ਵੇਖਣ ਸੀ ਇਹਨਾਂ ਦੇ ਲੱਛਣ ਕੀ ਨੇ, ਪਹਿਲੋਂ ਬੋਲਣ ਲੱਗਿਆ ਸੋਚਣ ਕਰਨ।
ਖਾਲਸਾ ਜੀ, ਜਦੋਂ ਭਾਈ ਅੰਮ੍ਰਿਤਪਾਲ ਪ੍ਰਚਾਰ ਤੇ ਸੀ ਹੈਗੇ ਸੀਗੇ
ਹੂੰ
ਤੇ ਲੋਕਾਂ ਦੇ ਵਿੱਚ ਵਿਚਰ ਰਹੇ ਸੀਗੇ, ਵਾਕਿਆ ਹੀ ਨੌਜਵਾਨ ਉਹਨਾਂ ਦੇ ਨਾਲ ਜੁੜੇ ਵੀ ਸੀ, ਕੁਛ ਕਈ ਨੌਜਵਾਨਾਂ ਨੇ ਨਸ਼ਾ ਵੀ ਛੱਡਿਆ, ਇਹ ਗੱਲ ਪੱਕੀ ਹੈ।
ਉਹ ਯਾਰ ਡਰਾਮਾ ਆਇਆ, ਕਿਹੜਾ ਨਸ਼ਾ ਛੱਡ ਲਿਆ ਨਸ਼ਾ।
ਦੂਜੀ ਇੱਕ ਗੱਲ ਹੋਰ ਹੈਗੀ ਹੈ ਕਿ ਇਹੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸੀਗੇ ਉਸ ਟਾਈਮ ਕਹਿੰਦੇ ਸੀ ਵੀ ਘੰਟਾ ਦਿਓ ਸਾਨੂੰ, ਅਸੀਂ ਜੇਲ੍ਹ 'ਚ ਸੁੱਟਦੇ ਹਾਂ, ਤੇ ਅੱਜ ਇਹਨਾਂ ਦਾ ਰੁਖ ਕਿਸ ਪਾਸੇ ਹੈ?
ਹਾਂ ਉਹ ਇਹੀ ਉਹੀ ਮੈਂ ਉਹ ਇਹਦੀ ਹੁਣ ਵੋਟਾਂ ਕਰਕੇ ਆ। ਹੁਣ ਅੰਮ੍ਰਿਤਪਾਲ ਨੂੰ ਮੋਹਰਾ ਬਣਾ ਕੇ ਵਰਤ ਕੇ ਵੋਟਾਂ ਲੈਣੀਆਂ। ਹੋਰ ਅੰਮ੍ਰਿਤਪਾਲ ਨਾਲ ਕੀ, ਇਹਨਾਂ ਨਾਲ ਸੰਤਾਂ ਨਾਲ ਨਹੀਂ ਪ੍ਰੇਮ ਰਿਹਾ, ਪੰਜਾਬ ਨਾਲ ਨਹੀਂ ਪ੍ਰੇਮ ਰਿਹਾ, ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਪ੍ਰੇਮ ਰਿਹਾ, ਬਹਿਬਲ ਕਲਾਂ ਸਿੱਖਾਂ ਨੂੰ ਮਾਰਤਾ ਨਹੀਂ ਪ੍ਰੇਮ ਰਿਹਾ, ਦਰਸ਼ਨ ਸਿੰਘ ਨੂੰ ਲੁਧਿਆਣੇ ਮਾਰਤਾ ਪ੍ਰੇਮ ਨਹੀਂ ਰਿਹਾ, ਇੱਥੇ ਜਾ ਕੇ ਗੁਰਦਾਸਪੁਰ ਭਾਈ ਜਸਪਾਲ ਸਿੰਘ ਮਾਰਤਾ ਉਹਦੇ ਨਾਲ ਪ੍ਰੇਮ ਨਹੀਂ ਰਿਹਾ, ਦਰਬਾਰ ਸਾਹਿਬ ਦੋ ਹਜ਼ਾਰ ਪੰਦਰਾਂ ਦੇ ਵਿੱਚ ਕੁੱਟ-ਕੁੱਟ ਕੇ ਸਿੱਖਾਂ ਦੀਆਂ ਪੱਗਾਂ ਖਿਲਾਰਤੀਆਂ ਪ੍ਰੇਮ ਨਹੀਂ ਰਿਹਾ। ਹੁਣ ਕਾਹਦਾ ਪ੍ਰੇਮ ਹੈ?
ਹੂੰ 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 ਅੱਛਾ ਜੀ।
ਹਾਂਜੀ ਹਾਂ, ਕੋਈ ਪ੍ਰੇਮ ਨਹੀਂ, ਇਹ ਤਾਂ ਸਿਰਫ ਇੱਕ ਡਰਾਮੇਬਾਜ਼ ਲੋਕ ਨੇ ਬਸ। ਇਹਨਾਂ ਤੋਂ ਕਿਨਾਰਾ ਜਿਹੜਾ ਕਰੇਗਾ ਉਹ ਹੀ ਪੰਥਕ ਹੋ ਸਕਦਾ, ਜਿਹੜਾ ਇਹਨਾਂ ਦੇ ਨਾਲ ਰਲ ਕੇ ਉਹ ਪੰਥਕ ਨਹੀਂ ਹੋ ਸਕਦਾ, ਪੰਥ ਦਾ ਦੋਖੀ।
ਖਾਲਸਾ ਜੀ, ਜਦੋਂ ਇਹ ਭਰੇ ਇਕੱਠ ਦੇ ਵਿੱਚ ਬੀਬੀ ਜਗੀਰ ਕੌਰ ਇਹ ਗੱਲ ਕਹਿੰਦੀ ਹੈ ਵੀ ਪਾਰਟੀ ਨੂੰ ਅਸੀਂ ਉੱਪਰ ਲੈ ਕੇ ਜਾਵਾਂਗੇ, ਹੁਣ ਅਸੀਂ ਪਿੰਡ ਪਿੰਡ ਤੇ ਘਰ ਘਰ ਹੋਕਾ ਦੇਵਾਂਗੇ।
ਹਾਂ ਹਾਂ ਹੁਣ ਇੰਨਾ ਜ਼ਰੂਰ ਹੈ ਜਦੋਂ ਹੋਕਾ ਦੇਣ ਆਉਣ ਦੇ ਘਰ ਵਾਲੇ ਜ਼ਰੂਰ ਮੇਰੇ ਘਰੇ ਆਉਣ, ਮੈਂ ਤਾਂ ਜੁੱਤੀਆਂ ਜ਼ਰੂਰ ਠੋਕਾਂਗਾ, ਤੇ ਜਿਹੜੇ ਸਿੱਖ ਅਣਖੀ ਹੋਏ ਤੇ ਗੈਰਤ ਵਾਲੇ ਹੋਣ ਉਹ ਜ਼ਰੂਰ ਠੋਕਣਗੇ ਜੁੱਤੀਆਂ, ਤੇ ਜਿਹੜੇ ਬੇਸ਼ਰਮ ਹੋਏ ਉਹ ਜਗੀਰ ਕੌਰ ਦੀ ਜੂਠੀ ਕੌਲੀ ਮਾਂਜਣਗੇ ਜ਼ਰੂਰ।
ਹੂੰ ਜੀ ਜੀ। ਖਾਲਸਾ ਜੀ, ਇੱਕ ਸਵਾਲ ਲਾਸਟ ਲਾਸਟ ਹੀ ਕਰਦੇ ਹੈਗੇ ਆ ਕਿ Sukhbir badal ਇਹਨਾਂ ਦੇ ਗੱਲ ਇਹਨਾਂ ਦੇ ਕਹਿਣਾ ਸੀਗਾ ਬੀਬੀ ਜਗੀਰ ਕੌਰ ਜੀ ਦਾ, ਜਦੋਂ ਸਟੇਜ ਤੇ,
ਹੂੰ ਬੀਬੀ ਨਾ ਕਿਹਾ ਕਰੋ, ਬੀਬੀ ਬੀਬੀਆਂ ਦੇ ਲੱਛਣ ਨਹੀਂ ਹੈਗੇ ਮੁੱਛਾਂ ਕਟਾਉਣ ਵਾਲੀ। ਜਗੀਰ ਕੌਰ ਕੱਲੀ ਜਗੀਰ ਕੌਰ ਹੀ ਕਹਿਣਾ ਵੀ ਔਖਾ ਹੈ, ਜਗੀਰ ਹੀ ਕਹਿਣਾ ਬਹੁਤ ਵਧੀਆ ਬਣਦਾ।
ਚਲੋ ਅਸੀਂ ਪੱਤਰਕਾਰ ਹੈਗੇ ਹਾਂ, ਸਾਨੂੰ ਗੱਲ ਕਰਨੀ ਪੈਂਦੀ ਹੈ।
ਉਹ ਨਹੀਂ, ਪੱਤਰਕਾਰਾਂ ਦਾ ਵੀ ਚੰਗਾ ਸਤਿਕਾਰ ਉਹਨੂੰ ਦਿਆ ਕਰੋ ਜਿਹਦਾ ਬਣਦਾ, ਜਿਨ੍ਹਾਂ ਨੇ ਪੰਥ ਦਾ ਬੇੜਾ ਗਰਕ ਕੀਤਾ ਉਹਨਾਂ ਨੂੰ ਸਤਿਕਾਰ ਦੇਣ ਦਾ ਕੋਈ ਫਾਇਦਾ ਨਹੀਂ।
ਚਲੋ ਚਲੋ ਤੁਹਾਡੇ ਹਿਸਾਬ ਦੇ ਨਾਲ ਗੱਲ ਕਰਦੇ ਹਾਂ, ਜਗੀਰ ਕੌਰ ਜਦੋਂ ਭਰੇ ਇਕੱਠ ਦੇ ਵਿੱਚ ਗੱਲ ਕਰਦੇ ਸੀ, ਕਹਿੰਦੇ ਵੀ Sukhbir badal ਸੁਣੋ, ਮੈਂ ਤੁਹਾਡੇ ਨਾਲ ਅੰਦਰ ਬੈਠ ਕੇ ਚੰਗੀ ਤਰ੍ਹਾਂ ਗੱਲ ਕਰੂੰ, ਸਹੀ ਕੀ ਹੈ ਗਲਤ ਕੀ ਹੈ ਮੈਂ ਤੁਹਾਡੇ ਨਾਲ ਵਿਚਾਰ ਕਰੂੰ।
ਹਾਂ ਹੂੰ
ਹਾਂਜੀ,
ਹਾਂ ਅੱਛਾ,
ਅੰਦਰ ਬੈਠ ਕੇ ਕਹਿੰਦੇ।
ਤੇ ਹੁਣ ਕਰ ਲਈ ਹੋਣੀ ਅੰਦਰ, ਅੰਦਰ ਤਾਂ ਅੱਗੇ ਬਹਿੰਦੀ ਰਹੀ ਏ, ਅੱਛਾ ਅੰਦਰ ਤਾਂ ਅੱਗੇ ਵੀ ਬਹਿੰਦੀ ਰਹੀ ਏ।
ਨਹੀਂ, ਤੁਹਾਨੂੰ ਕਿਵੇਂ ਲੱਗਦਾ ਹੈ?
ਉਹ ਬਾਬਾ ਜੀ ਇਹ ਇਹਦਾ ਸਿਰਫ ਡਰਾਮਾ ਹੀ ਆ, ਅੰਦਰ ਤਾਂ ਇਹਨਾਂ ਦੀ ਅੱਗੇ ਵੀ ਮੀਟਿੰਗਾਂ ਹੁੰਦੀਆਂ ਨੇ, ਮੀਟਿੰਗਾਂ ਇਹ ਹੁੰਦੀਆਂ ਨੇ ਪੰਥ ਦਾ ਖੇਰੂ ਖਰੂ ਕਿਵੇਂ ਕਰਨਾ ਤੇ ਪੰਥ ਦਾ ਨੁਕਸਾਨ ਕਿਵੇਂ ਕਰਨਾ। ਇਹ ਬੰਦੇ ਹੀ ਏਜੰਸੀਆਂ ਦੇ ਬੰਦੇ ਨੇ, ਪੰਥ ਦੇ ਬੰਦੇ ਥੋੜ੍ਹਾ ਹੈਗੇ ਆ।
ਹੂੰ
ਇਹ ਪੰਥ ਦੇ ਥੋੜਾ ਬੰਦੇ, ਪੰਥ ਦਾ ਇੱਕ ਰੁਪਈਏ ਦਾ ਫਾਇਦਾ ਕੀਤਾ ਦੱਸਣ। ਗੁਰੂ ਦੀ ਗੋਲਕ ਲੁੱਟ ਕੇ ਖਾਧੀ ਜਾ ਰਹੇ ਆ ਤੇ ਗੁਰੂ ਘਰ ਦੀਆਂ ਧੱਜੀਆਂ ਉਡਾਉਣ ਲੱਗ ਪਏ ਨੇ।
ਜੀ ਜੀ ਹੂੰ
ਇਹ ਪੰਥਕ ਨਹੀਂ ਹੋ ਸਕਦੇ, ਇਹ ਪੰਥ ਦੇ ਦੋਖੀ ਨੇ।
ਖਾਲਸਾ ਜੀ, ਤੁਹਾਨੂੰ ਕੀ ਲੱਗਦਾ ਇੰਨਾ ਕੁਝ ਸਾਰਾ ਕੁਝ ਹੋਣ ਦੇ ਬਾਵਜੂਦ
ਹੂੰ
ਸਿੱਖ ਕੌਮ ਦੇ ਜਿਹੜੇ ਬੁੱਧੀਮਾਨ ਲੀਡਰ ਕੁਝ ਹੈਗੇ ਨੇ ਜਾਂ ਸਿੱਖ ਸੰਗਤ ਜਿਹੜੀ ਹੈਗੀ ਜਾਗੇਗੀ?
ਹੂੰ ਆਹੋ, ਇਹ ਤਾਂ ਜਾਗੀ ਸੀ, ਪਰ ਹੁਣ ਫਿਰ ਬੇਸ਼ਰਮ ਜਿਹੇ ਹੋ ਗਏ ਆ, ਦਾੜੀਆਂ ਜੀ ਕੱਢ ਕੇ ਤੇ ਬੰਨ ਕੇ ਨੀਲੀਆਂ ਜਿਹੀਆਂ ਪੱਗਾਂ ਮਗਰ ਤੁਰੇ ਫਿਰਦੇ, ਸੁਖਬੀਰ ਸੁਖਬੀਰ, ਫਿਰ ਫਿੱਟੇ ਮੂੰਹ ਤੁਹਾਡਾ।
ਹੂੰ
ਇਹ ਹੁਣ ਵੀ ਇੰਨਾ ਕੁਝ ਹੋਣ ਤੋਂ ਨਾ ਤੋਂ ਸੰਤਾਂ ਨੂੰ ਕਤਲ ਕਰਾਤਾ, ਸੰਤਾਂ ਨੂੰ ਸ਼ਹੀਦ ਕਰਾਤਾ, ਅਕਾਲ ਤਖਤ ਹਟਵਾ ਦਿੱਤਾ, ਸਾਰਾ ਕੁਝ ਪਤਾ ਹੈ ਲੋਕਾਂ ਨੂੰ ਸੋਸ਼ਲ ਮੀਡੀਆ ਤੇ, ਪਰ ਉਹ ਬੇਸ਼ਰਮ ਨੇ, ਪੰਥ ਦੋਖੀ ਨੇ।
ਹੂੰ
ਹੁਣ ਦਾੜੀਆਂ ਵਾਲੇ ਪੰਥ ਦੋਖੀ ਨੇ, ਨੀਲੀਆਂ ਪੱਗਾਂ ਬੰਨ੍ਹ ਕੇ ਪੰਥ ਦੋਖੀ ਬਣੇ ਨੇ ਬਾਦਲ ਦੇ ਬੰਦੇ।
ਹੂੰ ਖਾਲਸਾ ਜੀ, ਅਖੀਰਲਾ ਸਵਾਲ ਕਰਦੇ ਹਾਂ ਕਿ ਭਗਵੰਤ ਮਾਨ ਦਾ ਢਾਈ ਸਾਲ ਦਾ ਅਰਸਾ ਕਹਿੰਦੇ ਪੂਰਾ ਹੋ ਗਿਆ ਹੈ।
ਹੂੰ
ਕਹਿੰਦੇ ਵੀ ਨਸ਼ਾ ਵੀ ਫੁੱਲ ਹੈ ਤੇ ਗੁੰਡਾਗਰਦੀ ਵੀ ਫੁੱਲ ਹੈਗੀ ਹੈ, ਤੇ ਕਹਿੰਦੇ ਚੁਟਕਲੇ ਸੁਣਾ ਕੇ ਢਾਈ ਸਾਲ ਕੱਢ ਤੇ ਕਹਿੰਦੇ ਆ ਸਾਡੀ ਸਰਕਾਰ ਆਵੇਗੀ ਅਸੀਂ ਪੰਜਾਬ ਨੂੰ ਬਚਾਵਾਂਗੇ, ਬਲਕਿ ਉਹ ਹੋਕਾ ਵੀ ਪਿੰਡ-ਪਿੰਡ ਉਹਨਾਂ ਨੇ ਦੁਬਾਰਾ ਤੋਂ ਪੰਜਾਬ ਬਚਾਓ ਦੀ ਮੁਹਿੰਮ ਦੀ ਸ਼ੁਰੂ ਸ਼ੁਰੂਆਤ ਫਿਰ ਕਰਤੀ ਦੁਬਾਰਾ, ਗੁਰੂ ਸਾਹਿਬ ਜਲਾਲਾਬਾਦ ਵਿੱਚ ਘੁੰਮ ਗਏ।
ਬੇਸ਼ਰਮ ਬੇਸ਼ਰਮਾਂ ਦਾ ਜੀ ਕੀ ਕਹਿਣਾ, ਤੇ ਉਹ ਬੇਸ਼ਰਮ ਜਿਹੜੇ ਨਾਲ ਤੁਰਨ ਵਾਲੇ, ਇਹ ਚਲੋ ਭਗਵੰਤ ਮਾਨ ਤਾਂ ਪਹਿਲੀ ਵਾਰ ਆਇਆ, ਮੈਂ ਤਾਂ ਕਹਿੰਦਾ ਵੀ ਜੇ ਫਾਇਦਾ ਨਹੀਂ ਨੁਕਸਾਨ ਨਹੀਂ ਕੀਤਾ ਉਹਨੇ, ਪਰ ਇਹਨਾਂ ਨੇ ਕਿੰਨੀ ਵਾਰੀ ਰਾਜ ਕਰ ਲਿਆ, ਕਿੰਨੀ ਵਾਰੀ ਸਾਡੀ ਸਿੱਖ ਕੌਮ ਦਾ ਘਾਣ ਕਰਤਾ, ਲੋਕਾਂ ਨੇ ਵੋਟਾਂ ਪਾ ਪਾ ਕੁਰਸੀ ਤੇ ਬਿਠਾਇਆ, ਤੇ ਸਿੱਖ ਕੌਮ ਦਾ ਕੀ ਫਾਇਦਾ ਕੀਤਾ ਇਹਨਾਂ ਨੇ?
ਜੀ ਜੀ
ਹਾਂ, ਤੇ ਪੰਜਾਬ ਦਾ ਵੀ ਇਹਨਾਂ ਨੇ ਭੱਠਾ ਬਿਠਾਇਆ। ਪੰਜਾਬ 'ਚ ਨਸ਼ਾ ਕਿਹਨੇ ਲਿਆਂਦਾ ਸੀ? ਬਾਦਲ ਨੇ ਲਿਆਂਦਾ ਸੀ। ਇਕਾਨਵੇਂ ਬਾਨਵੇਂ ਵਿੱਚ ਸਿੱਖਾਂ ਨੂੰ ਮਾਰਿਆ, ਸਿੱਖ ਨਾ ਮਰੇ। ਫਿਰ ਬਾਦਲ ਨੇ ਆਪ ਖੁਦ ਇਹ ਨਸ਼ਾ ਚਿੱਟਾ ਕਾਲਜਾਂ 'ਚ ਵਾਲਿਆ, ਕਾਲਜਾਂ 'ਚ ਮੁੰਡਿਆਂ ਨੂੰ ਨਸ਼ੇ 'ਚ ਲਾਇਆ, ਲਾਉਂਦਾ ਲਾਉਂਦੇ ਅੱਜ ਘਰਾਂ ਤੱਕ ਪਹੁੰਚਾਇਆ। ਦੇਣ ਤਾਂ ਇਹਨਾਂ ਦੀ ਹੈ।
ਜੀ
ਹਾਂ,
ਖਾਲਸਾ ਜੀ, ਤੁਸੀਂ ਗੱਲ ਜਿਹੜੀ ਕੌਮ ਦੀ ਬੜੀ ਦਰਦ ਲੈ ਕੇ ਕਰਦੇ ਹੋ, ਨਿਧੜਕ ਹੋ ਕੇ ਗੱਲ ਵੀ ਕਰਦੇ ਹੈਗੇ ਹੋ। ਜਦੋਂ ਤੁਹਾਡੇ ਜਲਾਲਾਬਾਦ ਦੇ ਵਿੱਚ ਆਇਆ ਸੀ Sukhbir badal, ਤੁਸੀਂ ਉਹਨਾਂ ਨਾਲ ਕੋਈ ਸਵਾਲ ਨਹੀਂ ਕੀਤੇ?
ਇਹਨੂੰ ਉੱਥੋਂ ਵੀਹ ਵਾਰੀ ਭਜਾਇਆ ਹੈ, ਬੇਸ਼ਰਮ ਫਿਰ ਆ ਜਾਂਦਾ।
ਨਹੀਂ, ਤੁਸੀਂ ਮਿਲੇ ਨਹੀਂ ਉੱਥੇ ਜਾ ਕੇ?
ਮੈਂ ਤੈਨੂੰ ਦੱਸਿਆ ਵੀ ਇਹਨੂੰ ਵੀਹ ਵਾਰੀ ਭਜਾਇਆ ਹੈ ਤੇ ਫਿਰ ਆ ਜਾਂਦਾ ਤਾਂ ਹੈ ਹੀ ਬੇਸ਼ਰਮ।
ਅੱਛਾ ਜੀ।
ਇਹਨੂੰ ਸਾਰੇ ਹਲਕੇ 'ਚ ਭਜਾਈ ਫਿਰਿਆ, ਮੈਂ ਕਾਲੇ ਝੰਡਿਆਂ ਨਾਲ ਇਹਦੇ ਪਿੱਛੇ ਲਗਾ ਫਿਰਿਆ।
ਨਹੀਂ, ਲੋਕ ਵੀ ਜਿਹੜੇ ਹੈਗੇ ਨੇ ਨਾ ਜਲਾਲਾਬਾਦ ਤੋਂ ਕਈ ਵਾਰ ਇਹਨਾਂ ਨੂੰ ਜਿਤਾਇਆ ਵੀ ਹੈਗਾ ਨਾ।
ਉਹ ਲੋਕ ਹੈਗੇ ਬੇਸ਼ਰਮ, ਹੁਣ ਵੀ ਹੈਗੇ ਸੀ ਬੇਸ਼ਰਮ। ਪੰਜੇ ਜੀ ਨੇ ਰੈਲੀ ਸ਼ੁਰੂ ਕੀਤੀ ਏ, ਮਤਲਬ ਵੀ ਥੋੜਾ ਜਿਹਾ ਕੱਟ ਸੀ, ਹੈ ਸੀ ਬੇਸ਼ਰਮ, ਤੁਰੇ ਫਿਰਦੇ ਆ ਜਿਹੜੇ ਬੇਸ਼ਰਮਾਂ ਦਾ ਕੀ ਕਹਿਣਾ ਯਾਰ।
ਹੂੰ ਖਾਲਸਾ ਜੀ, ਕੀ ਹੱਲ ਕੀ ਹੈਗਾ ਇਹਦਾ ਹੁਣ ਇਸ ਸਿੱਖ ਕੌਮ ਦੇ ਸਿਸਟਮ ਦਾ?
ਸਿੱਖ ਕੌਮ ਦਾ ਸਿਸਟਮ ਤਾਂ ਗੁਰੂ ਸਾਹਿਬ ਮਹਾਰਾਜ ਦੀ ਕਿਰਪਾ ਕਰਨਗੇ, ਹੱਲ ਹੈਗਾ ਹੈਗਾ ਨਾਮ ਜਪੋ ਤੇ ਸੱਚ ਨੂੰ ਪਛਾਣੋ। ਜਿਹੜਾ ਬੰਦਾ ਗਲਤ ਹੈ ਗਲਤ ਦਾ ਕਿਨਾਰਾ ਕਰੋ ਤੇ ਸੱਚੇ ਦੇ ਨਾਲ ਖੜੋ ਤੇ ਸੱਚ ਨੂੰ ਪਛਾਣ ਕੇ ਚੱਲਣ ਦਾ ਯਤਨ ਕਰੋ।
ਜੀ
ਜੇ ਕਿਸੇ ਨੇ ਕਤਲ ਕੀਤਾ ਤੇ ਕਾਤਲ ਕਤਲ ਕਰਕੇ ਕਹਿੰਦਾ ਵੀ ਮੈਂ ਸਾਫ਼ ਆ, ਤੇ ਫਿਰ ਉਹਦੇ ਮਗਰ ਤੁਰ ਪਓ, ਫਿਰ ਕਤਲ ਕਰਨ ਵਾਲੇ ਦਾ ਗੁਨਾਹ ਨਹੀਂ, ਫਿਰ ਜਿਹੜੇ ਤੁਰਨ ਵਾਲਿਆਂ ਦਾ ਗੁਨਾਹ।
ਬਿਲਕੁਲ ਜੀ।
ਹੂੰ
ਖਾਲਸਾ ਜੀ, ਤੁਸੀਂ ਗੱਲਬਾਤ ਕੀ ਰੱਖੀ ਅੱਜ ਜਗੀਰ ਕੌਰ, ਬੀਬੀ ਜਗੀਰ ਕੌਰ ਜੀ ਦੀ,
ਹੂੰ।
ਤੇ ਜਿਸ ਤਰ੍ਹਾਂ ਪਾਰਟੀ ਪ੍ਰਧਾਨ ਹੈਗੇ ਨੇ ਸੁਖਬੀਰ ਸਿੰਘ ਬਾਦਲ, ਤੇ ਬੀਬੀ ਜਗੀਰ ਕੌਰ ਦੀ ਜਿਹੜੀ ਐਂਟਰੀ ਵਾਪਸ ਹੋਈ ਹੈ ਤੇ ਨਾਲ ਹੀ ਸੁਖਦੇਵ ਸਿੰਘ ਢੀਂਡਸਾ ਦੀ ਐਂਟਰੀ ਹੋਈ ਹੈ, ਤੁਸੀਂ ਗੱਲਬਾਤ ਕੀਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂ ਹੂੰ। ਧੰਨਵਾਦ ਜੀ ਤੁਹਾਡਾ ਜੀ, ਚੰਗਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।